ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਪ੍ਰਧਾਨ ਮੰਤਰੀ ਬਾਜੇਕੇ ਜਿਹੜਾ, ਉਹਨੂੰ ਲੈ ਕੇ ਤੇ ਆਪਾਂ ਨੂੰ ਲੈ ਕੇ ਕਈਆਂ ਦੇ ਬਹੁਤ ਜ਼ਿਆਦਾ ਸਵਾਲ ਜਵਾਬ ਆ। ਹਾਂ। ਤੇ ਤੁਸੀਂ ਉਹ ਕਲੀਅਰ ਕਰ ਦਿਓ ਕਿ ਜਿਹੜੇ ਪ੍ਰਧਾਨ ਮੰਤਰੀ ਬਾਜੇਕੇ, ਉਹਨਾਂ ਦਾ ਨਾਮ ਕਾਹਤੋਂ ਪਿਆ, ਭਾਈ ਅੰਮ੍ਰਿਤਪਾਲ ਸਿੰਘ ਜੀ ਨਾਲ ਕਿਵੇਂ ਜੁੜੇ, ਕਿੰਨੀਆਂ ਜਮਾਤਾਂ ਪੜ੍ਹੇ, ਕਿਵੇਂ ਪੜ੍ਹੇ, ਸਾਰਾ ਕੁਝ ਦੱਸੋ ਕਿ ਕਿੰਨੀਆਂ ਜਮਾਤਾਂ ਬਾਪੂ ਪੜ੍ਹੇ ਸੀਗੇ?
ਵੀਰ, ਪੰਜ ਜਮਾਤਾਂ ਉਹਨੇ ਇੱਥੇ ਸਰਕਾਰੀ ਸਕੂਲ ਬਾਜੇਕੇ ਕੀਤੀਆਂ ਨੇ। ਹਾਂ। ਦੋ ਤਿੰਨ ਉਹਨੇ ਸੀਤਲ MLC ਉਹਦੇ ਸਕੂਲ ਪਾਏ, ਉੱਥੇ ਤਿੰਨ ਚਾਰ ਉਹਨੇ ਕੀਤੀਆਂ। ਹਾਂ। ਫਿਰ ਭਲਾ ਸਰਕਾਰੀ ਕਾਲਜ ਦੇ ਨਾਲ ਸਕੂਲ ਏ, ਫਿਰ ਉੱਥੇ ਉਹਨੇ ਕੀਤੀਆਂ।
ਉੱਥੇ ਕੀਤੀਆਂ।
ਉਦੋਂ ਬਾਅਦ ਫਿਰ ਹਟ ਗਿਆ। ਮੈਂ ਚਾਰਾ ਮਾਰਿਆ, ਮੈਂ ਕਿਹਾ ਹੋਰ ਦੋ ਪੜ੍ਹ ਲੈ ਚਾਰ, ਉਹ ਨਹੀਂ ਪੜ੍ਹਿਆ। ਆਂਹਦਾ ਮੈਂ ਵੱਲ ਸਿੱਖਣਾ ਮਸ਼ੀਨਰੀ ਦਾ, ਵੀ ਆਹ ਮੋਟਰਸਾਈਕਲ ਦਾ ਬਣਾਉਣ ਦਾ, ਸਕੂਟਰ ਮੋਟਰਸਾਈਕਲ। ਮੈਂ ਕਿਹਾ ਚੱਲ ਸਿੱਖ ਲਾ। ਸਿੱਖਣ ਕੋਈ ਮਹੀਨਾ 6 ਮਹੀਨੇ ਉਹਨੇ ਲਾਏ, ਉਹ ਸਿੱਖਣ ਦੇ, ਆਂਹਦਾ ਮੈਂ ਇਹਦਾ ਵੱਲ ਪੂਰਾ ਟ੍ਰੇਨਡ ਹੋ ਗਿਆ ਤੇ ਮੈਨੂੰ ਇਹ ਚਾਬੀਆਂ ਦਿਓ, ਲਿਆ ਦਿਓ, ਸਮਾਨ ਲਿਆ ਦਿਓ।
ਆਂਹਦਾ ਕਿ ਮੈਨੂੰ ਸਮਾਨ ਲਿਆ ਦਿਓ, ਅਜੇ 2 ਕੁ ਮਹੀਨੇ ਕੀਤਾ ਸਮਾਨ।
ਆਹ, 2-3 ਮਹੀਨੇ ਸਾਰਾ ਗਿਆ ਤੇ ਇਹ ਮੈਨੂੰ ਸਮਾਨ ਲਿਆ ਦੇ। ਮੈਂ ਕਿਹਾ ਜੇ ਤੂੰ ਪੂਰਾ ਮਿਸਤਰੀ ਨਹੀਂ ਬਣਿਆ, ਤੂੰ ਅਜੇ ਨਾ ਸਮਾਨ ਦਾ ਪੰਗਾ
ਆਖਰ ਤੇ ਆਹ ਕੰਮ ਚੱਲਿਆ ਕਿ ਨਹੀਂ ਫਿਰ?
ਆਖਰ ਤਾਂ ਪੁੱਤ ਕੀ ਚੱਲਣਾ ਸੀ? ਮਹੀਨਾ 2 ਮਹੀਨੇ ਦੁਕਾਨ ਤੇ ਕਦੀ ਗਿਆ, ਕਦੀ ਨਾ ਗਿਆ। ਜੇ ਗਾਹਕ ਤਾਂ ਜੇ ਜਾਈਏ ਤੇ ਗਾਹਕ ਆਉਂਦਾ ਹੈ, ਜੇ ਜਾਵਾਂਗੇ ਤਾਂ ਗਾਹਕ ਆਂਹਦਾ ਉਸ ਦੁਕਾਨ ਤੇ ਕੀ ਜਾਣਾ, ਕੀ ਪਤਾ ਉੱਥੇ ਮਿਸਤਰੀ ਹੈਗਾ ਕਿ ਨਹੀਂ ਹੈਗਾ। ਇਹਨੇ 2-4 ਮਹੀਨੇ ਲਾਏ ਤੇ ਇਹਨੇ ਬੋਰੀ 'ਚ ਭਾਂਡੇ ਪਾ ਕੇ ਜਿਹੜੇ ਹੈਗੇ ਉਹ ਨਿੱਕੇ ਮੋਟੀਆਂ ਚਾਬੀਆਂ ਚੂਬੀਆਂ ਤੇ ਘਰ ਲੈ ਆਇਆ।
ਆ ਵੀ ਫਿਰ ਕੰਮ ਹੋ ਗਿਆ।
ਮੈਂ ਆ ਤੇਰੀ ਮਾਂ ਦਾ ਨੀ ਮੁੰਡਾ ਆਪਣਾ ਘਰ ਲਿਆ, ਮੈਂ ਇਹ ਪੂਰਨੇ ਪਾ ਦਿੱਤੇ ਇਹਨੇ ਤਾਂ ਇੱਥੋਂ ਇਹ ਕੰਮ ਇਹਨੇ ਨਹੀਂ ਕਰਨਾ, ਮੈਨੂੰ ਉਦੋਂ ਹੀ ਪਤਾ।
ਫਿਰ ਆ ਵੀ ਨਾ ਕੀਤਾ, ਫਿਰ ਅਗਲਾ ਕੰਮ ਕੀ ਕੀਤਾ?
ਅਗਲਾ ਇਹਨੇ ਕੀਤਾ, ਇਹਨੇ ਹੌਲੀ ਹੌਲੀ ਕਰਕੇ ਤੇ ਆ ਜਿਹੜਾ ਮੋਬਾਈਲ ਲੈ ਲਿਆ।
ਮੋਬਾਈਲ।
ਉਦੋਂ ਮੋਬਾਈਲ ਸਸਤੇ ਹੁੰਦੇ ਸੀ। ਅੱਛਾ। ਮੋਬਾਈਲ ਲੈ ਕੇ ਤੇ ਇਹਨੇ ਹੌਲੀ ਹੌਲੀ ਨਾ ਏਦਾਂ ਵੀਡੀਓ ਵੂਡੀਓ ਤੇ ਪਾਉਂਦਾ, ਇਹ ਤਾਂ ਇੱਥੇ ਬੋਲੀ ਜਾਇਆ ਕਰੇ ਆਪਣੇ ਅੰਦਰ ਵੀ, ਬਾਹਰ ਵੀ। ਅਸੀਂ ਆਖਣਾ, ਯਾਰ ਸਾਨੂੰ ਸੌਣ ਦੇ, ਤੂੰ ਤਾਂ 12 ਵਜੇ ਆਪ ਤਾਂ ਸੌਣਾ, ਸਵੇਰੇ ਅਸੀਂ ਤਾਂ ਉਦੋਂ ਪੁੱਤ ਕਣਕਾਂ ਵੀ ਆਪ ਵੱਢਦੇ ਹੁੰਦੇ, ਮੈਂ ਕਣਕ
ਮੈਂ ਵੀ ਉਦੋਂ ਨਿੱਕਾ ਜਿਹਾ ਹੁੰਦਾ, ਡੈਡੀ ਰੌਲਾ ਪਾਉਂਦਾ ਰਹਿੰਦਾ ਸੀਗਾ, ਹਨਾ?
ਹਾਂ, ਉਦੋਂ ਪੁੱਤ ਕਣਕਾਂ ਮੈਂ ਵੱਢਦਾ ਰਿਹਾ, ਆਪਦੇ ਹੱਥੀਂ ਵੱਢਦਾ ਰਿਹਾ। ਅੱਛਾ। ਤੇ ਮੈਂ ਹੁਣ ਯਾਰ ਸਵੇਰੇ ਅਸੀਂ ਕਣਕ ਨੂੰ ਵੱਢਣ ਜਾਣਾ ਹੈ ਜਾਂ ਕੰਮ ਨੂੰ ਜਾਣਾ ਤੇ ਤੂੰ ਰੌਲਾ ਹੀ ਸਾਰੀ ਰਾਤ ਪਾਈ ਜਾਂ, ਤੂੰ ਤਾਂ ਸਵੇਰੇ ਜਦੋਂ ਜੀ ਕੀਤਾ ਉੱਠਣਾ, ਤੂੰ ਕਿਹੜਾ ਸਵੇਰੇ 4 ਵਜੇ ਉੱਠ ਕੇ ਮੱਝਾਂ ਨੂੰ ਪੱਠੇ ਪਾਉਣੇ।
ਲੋਕ ਫਿਰ ਕੀ ਆਂਹਦੇ ਹੁੰਦੇ ਸੀਗੇ?
ਲੋਕ ਆਂਹਦੇ ਸੀ, ਬਾਪੂ ਨਾ ਇਹਨੂੰ ਪੈਸੇ ਆਉਣਗੇ, ਪੈਸੇ ਆਉਣਗੇ। ਤੇ ਮੈਂ ਉਹਨਾਂ ਨੂੰ ਆਖਣਾ, ਪੈਸੇ ਪੁੱਤਰੋ ਕਾਹਦੇ ਆਉਣੇ, ਪੈਸੇ ਬੋਲੀ ਇੱਥੇ ਜਾਂਦਾ, ਪੈਸੇ ਕਰਨ ਲੱਗੇ ਜਿਹੜੇ ਰਿਵਾਜ ਨੇ, ਮੈਂ ਝੂਠ ਮਾਰਦੇ, ਪੈਸਾ ਨਹੀਂ ਆਉਣਾ। ਇਹ ਤਾਂ ਝੂਠ ਮਾਰਦੇ, ਮੈਂ ਐਵੇਂ ਕਰਦੇ, ਮੈਂ ਪੈਸੇ ਕਿਵੇਂ ਆਉਣੇ? ਨਹੀਂ ਬਾਪੂ ਆਉਣਗੇ, ਆਉਣਗੇ, ਵੇਖੀ ਜਾਈਂ, ਵੇਖੀ ਜਾਈਂ। ਮੈਂ ਚਲੋ ਲੱਗ ਜੇਗਾ ਪਤਾ। ਉਹ ਕਰਦਿਆਂ ਕਰਾਂਦਿਆਂ ਨੇ ਵਾਹਵਾ ਚਿਰ ਉਹ ਜਦੋਂ ਆਪਦਾ ਪੇਜ ਪੂਜ ਕੋਈ, ਜਿਵੇਂ ਹੁਣ ਤੁਹਾਨੂੰ ਪਤਾ, ਮੈਨੂੰ ਤਾਂ ਅਜੇ ਵੀ ਨਹੀਂ ਪਤਾ ਪੇਜ ਪੂਜ ਕੀ ਹੁੰਦੇ, ਪੇਜ ਪੂਜ ਬਣਾ ਲਿਆ ਤੇ ਹੌਲੀ ਹੌਲੀ ਇਹਨੂੰ ਮਾੜਾ ਮੋਟਾ ਆਪਦਾ ਖਰਚਾ ਵਰਚਾ ਜੇ ਤੱਕ ਬਣੀ ਗਿਆ।
ਤੇ ਬਾਅਦ ਚੋਂ ਭਾਈ ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਦੇ ਨਾਲ ਪੁੱਤ ਨਾ ਉਹ ਐਵੇਂ ਇਹ ਨਾ, ਇਹ ਜਿਹੜਾ ਆਪਣਾ ਮੋਬਾਈਲ ਸੀ, ਇਹਦੇ ਵਿੱਚ ਇਹਨਾਂ ਦੀਆਂ ਸਪੀਚਾਂ ਆਉਂਦੀਆਂ ਅੰਮ੍ਰਿਤਪਾਲ ਦੀਆਂ, ਅੱਛਾ। ਗੱਲਾਂ ਬਾਤਾਂ ਦੀਆਂ।
ਇਹਨੇ ਗੱਲਾਂ ਬਾਤਾਂ ਉਹਦੀਆਂ ਸੁਣੀਆਂ, ਇਹਦੇ ਦਿਮਾਗ 'ਚ ਘਰ ਕਰ ਗਈਆਂ ਉਹਦੀਆਂ ਗੱਲਾਂ। ਵੀ ਉਹਨੇ ਹਾਂ ਇਹ ਜਿਵੇਂ ਸੰਤ ਜਰਨੈਲ ਸਿੰਘ ਲੋਕਾਂ ਨੂੰ ਅੰਮ੍ਰਿਤ ਛਕਾਉਂਦਾ ਏ ਤੇ ਆਂਹਦਾ ਸੀ ਆਪਦਾ ਕਰੋ ਸਾਰਾ ਕੁਛ। ਤੇ ਦੂਜਾ ਇਹ ਵੀ ਅੰਮ੍ਰਿਤ ਛਕਾਉਂਦਾ ਏ। ਅੱਛਾ। ਅੰਮ੍ਰਿਤ ਛਕਾ ਕੇ ਤੇ ਗੁਰੂ ਵਾਲੇ ਬਣਾਉਂਦਾ ਤੇ ਇਹਦੇ ਦਿਮਾਗ 'ਚ ਬਹਿ ਗਈਆਂ ਉਹਦੀਆਂ ਜਿਹੜੀਆਂ ਗੱਲਾਂ ਕੀਤੀਆਂ ਨੇ। ਹਾਂ। ਉਹਨੇ ਆਖਣਾ ਚੱਲ ਲੋਕਾਂ ਦੇ ਨਾਲੇ ਨਸ਼ੇ ਛਡਾਉਂਗੇ, ਨਾਲੇ ਏਦਾਂ ਕਰਕੇ। ਤੇ ਇੱਥੋਂ ਜਦੋਂ ਨਾ ਇਹ ਗਿਆ ਤੇ ਆਂਹਦਾ ਮੈਂ ਅੰਮ੍ਰਿਤ ਛਕਣ ਚੱਲਿਆ, ਮੈਂ ਤੇਰੀ ਮੰਮੀ ਨੂੰ ਆਖਿਆ, ਦਾਦੀ ਤੇਰੀ, ਮੈਂ ਕਿਹਾ ਅੰਮ੍ਰਿਤ ਨਾ ਛਕੇ, ਆਂਹਦੀ ਕਾਹਤੋਂ, ਇਹਨੇ ਤਾਂ ਬੜੇ ਚਿਰ ਦਾ ਮਨ ਬਣਾਇਆ ਆ। ਹਾਂ। ਤੇ ਮੈਂ ਪੁੱਤ ਬੜਾ ਸਿਰ ਦੇ ਕੇ ਲਿਆ ਏ ਅੰਮ੍ਰਿਤ। ਇਹ ਕੋਈ ਇਹ ਥੋੜਾ ਕਿ ਉੱਥੇ ਪਤਾਸੇ ਘੋਲ ਦਿੱਤੇ ਨੇ, ਮਿੱਠਾ ਪਾਣੀ ਬਣ ਗਿਆ ਤੇ ਅੰਮ੍ਰਿਤ ਬਣ ਗਿਆ। ਪੁੱਤ ਸਿਰ ਬੜੇ ਇਹਦੇ ਤੇ ਦਿੱਤੇ ਨੇ, ਕੁਰਬਾਨੀਆਂ ਬੜੀਆਂ ਦਿੱਤੀਆਂ ਨੇ ਆਪਣੇ ਸਿੱਖਾਂ ਨੇ।
ਬਾਅਦ ਚੋਂ ਡੈਡੀ ਤੇ ਮੈਂ ਅੰਮ੍ਰਿਤ ਛਕਣ ਗਏ ਸੀਗੇ। ਬਾਅਦ ਚੋਂ ਜਦੋਂ ਅਸੀਂ ਛਕਿਆ ਅੰਮ੍ਰਿਤ, ਮੈਂ ਬਾਪੂ ਤੈਨੂੰ ਵੀ ਘਰੇ ਆਣ ਕੇ ਆਖਿਆ ਕਿ ਬਾਪੂ ਤੂੰ ਵੀ ਅੰਮ੍ਰਿਤ ਛਕ।
ਆਹੋ, ਤੂੰ ਮੈਨੂੰ ਘਰੇ ਆਣ ਕੇ ਵੀ ਆਖਿਆ, ਤੂੰ ਉੱਥੇ ਮੈਨੂੰ ਆਖਿਆ ਅੰਮ੍ਰਿਤ ਛਕ, ਮੈਂ ਬਾਪੂ ਤੈਨੂੰ ਕਾਰ ਲੈ ਦਿੰਦਾ, ਤੇ ਮੈਂ ਕਿਹਾ ਨਹੀਂ ਪੁੱਤ, ਮੈਂ ਵੀ ਛਕ ਲਾਂਗਾ। ਫਿਰ ਪੁੱਤ ਮੈਂ ਇਹਨੇ ਉੱਥੋਂ ਅੰਮ੍ਰਿਤ ਛਕ ਲਿਆ, ਉਹਦੀਆਂ ਗੱਲਾਂ ਪ੍ਰਭਾਵਿਤ ਹੋ ਗਏ ਤੇ ਅਸੀਂ ਫਿਰ ਛਕਿਆ ਅਨੰਦਪੁਰ, ਮੈਂ ਕਿਹਾ ਮੈਂ ਅਨੰਦਪੁਰ ਸਾਹਿਬ ਤੋਂ ਅੰਮ੍ਰਿਤ ਛਕਣਾ। ਫਿਰ ਅਸੀਂ, ਤੇਰੀ ਮੰਮੀ, ਤੇਰੀ ਉਹ ਦੂਜੀ ਆਪਣੀ ਛੰਨੋ ਬੀਬੀ ਤੇ ਉਹ ਧੰਮੂ, ਅਸੀਂ ਪੰਜ ਛੇ ਜਣੇ ਉੱਥੋਂ ਜਾ ਕੇ ਅੰਮ੍ਰਿਤ ਛਕ, ਦੋ ਗੱਡੀਆਂ ਕੇ ਨਾਲੇ ਰਾਤ ਰਹੇ ਤੇ ਨਾਲੇ ਦਰਸ਼ਨ ਮੇਲੇ ਕਰ, ਨਾਲੇ ਉੱਥੋਂ ਅੰਮ੍ਰਿਤ ਛਕ ਆਏ।
ਡੈਡੀ ਫਿਰ ਐਂ ਆ, ਭਾਈ ਅੰਮ੍ਰਿਤਪਾਲ ਸਿੰਘ ਜੀ ਨਾਲ ਜੁੜਿਆ ਤੇ ਵੀਰਾਂ 'ਚ ਵੀ ਉਹਨਾਂ ਦੇ ਨਾਲ ਰਿਹਾ।
ਹਾਂ, ਵੀਰ ਦੇ ਵਿੱਚ ਇਹਨੇ ਗੱਡੀ ਦੀਆਂ ਇੱਥੇ ਨਾ ਸੀਟਾਂ ਕੱਢ ਦਿੱਤੀਆਂ। ਹਾਂ। ਤੇ ਕੱਢ ਕੇ ਤੇ ਫਿਰ ਵੇਖ ਲੈ ਜਦੋਂ ਅੰਮ੍ਰਿਤਸਰ ਜਦੋਂ ਪਹਿਲੀ ਵਾਰ ਰਮਤਾ ਵੀਰ ਦੀ ਹੋਈ ਏ। ਤੇ ਨਾਲ ਫਿਰ ਉਦੋਂ ਦਾ ਤੁਰ ਪਿਆ ਤੇ ਵਿੱਚੋਂ ਕਰੀ ਆ ਗਿਆ, ਚਲਾ ਗਿਆ। ਪਰ ਉਹਨਾਂ ਆ ਜਾਂਦਾ ਸੀ ਕੋਈ ਇੱਕ ਦਿਹਾੜੀ ਆਣ ਕੇ ਤੇ ਫਿਰ ਇਹਨੇ ਚਲੇ ਜਾਣਾ। ਵੀ ਇਹਨੇ ਆਖਣਾ ਵੀ ਉਹ ਅੰਮ੍ਰਿਤ ਛਕਾਉਂਦਾ ਏ। ਅੱਛਾ। ਤੇ ਲੋਕਾਂ ਨੂੰ ਨਸ਼ੇ ਛਡਾਉਂਦਾ ਤੇ ਅੰਮ੍ਰਿਤਾਂ ਦਾ ਛਕੋ ਤੇ ਨਸ਼ੇ ਛੱਡੋ।
ਫਿਰ ਬਾਪੂ, ਫਿਰ ਉਹਨਾਂ ਨੂੰ ਇਹ NSA ਕਿਵੇਂ ਲੱਗੀ ਤੇ ਫੜ ਕੇ ਕਿਵੇਂ ਲੈ ਗਏ, ਸਾਰਾ ਕੁਝ ਦੱਸੋ।
ਉਹ ਪੁੱਤ ਨਾ ਫਿਰ ਜਦੋਂ ਇਹ ਆਂਹਦੇ ਨੇ ਥਾਣੇ ਤੇ ਹਮਲਾ ਕੀਤਾ, ਥਾਣੇ ਤੇ ਕੋਈ ਹਮਲਾ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ, ਕਿਸੇ ਨੂੰ ਸੱਟ ਨਹੀਂ ਲੱਗੀ, ਕਿਸੇ ਨੂੰ ਭੇਟ ਨਹੀਂ ਲੱਗੀ।
ਡੈਡੀ ਉਦਣ ਗਿਆ ਵੀ ਨਹੀਂ ਸੀਗਾ ਉੱਥੇ।
ਡੈਡੀ ਤੇਰਾ ਤਾਂ ਇੱਥੇ ਹੀ ਆ, ਡੈਡੀ ਦੀ ਤੈਨੂੰ ਗੱਲ ਦੱਸਾਂ, ਡੈਡੀ ਤੇਰਾ ਤਾਂ ਇੱਥੇ ਸੀ। ਤੇ ਉਹ ਅਹੇ ਉਹਨਾਂ ਫੜਨਾ ਤੇ ਉਹ ਜਦੋਂ ਨਾ ਇਹਨੇ ਇੱਥੇ ਵੀਡੀਓ ਪਾ ਦਿੱਤੀ।
ਜਦੋਂ ਫੜਨ ਲੱਗੇ ਸੀਗੇ।
ਜਦੋਂ ਫੜਨ ਲੱਗੇ ਨੇ ਵੀਡੀਓ ਪਾ ਦਿੱਤੀ ਵੀ ਬਾਬੇ ਅੰਮ੍ਰਿਤਪਾਲ ਨੂੰ ਘੇਰਾ ਪੈ ਗਿਆ ਤੇ ਲੋਕੋ ਚੱਲੋ। ਅੱਛਾ। ਇਹ ਫਿਰ ਨਾ ਇੱਥੇ ਕਰਦੇ ਕਰਾਂਦੇ ਦੇ ਇਹਨੇ ਉੱਤੇ ਮੋਟਰ ਟਰੈਕਟਰ ਤੇ ਚੜ੍ਹ ਕੇ ਤੇ ਮੈਂ ਟਰੈਕਟਰ ਲੈ ਕੇ ਚੱਲਿਆ ਤੇ ਦੂਜਾ ਉਹਨੂੰ ਕਿਤੇ ਉਦੋਂ ਨਾ ਪੁਲਿਸ ਵਾਲਿਆਂ ਜਦੋਂ ਮੈਂ ਦੱਸਿਆ ਨਾ, ਆਂਹਦਾ ਉੱਤੋਂ ਫੋਨ ਆਇਆ ਵੀ ਪਹਿਲਾਂ ਪ੍ਰਧਾਨ ਮੰਤਰੀ ਫੜ ਕੇ ਲਿਆਓ, ਕਿੱਥੇ ਆ। ਇਹ ਨਾ ਬਾਹਰ ਨਾ ਇੱਥੋਂ ਰੋਟੀ ਤੇਰੀ ਮੰਮੀ ਆਂਹਦੀ ਖਾ ਲਾ, ਤੇ ਇਹ ਨਾ ਇੱਥੋਂ ਜਾ ਕੇ ਤੇ ਆਂਹਦਾ ਮੈਂ ਹੁਣੇ ਤੁਰਿਆ ਆਉਣਾ। ਹੁਣੇ ਤੁਰਿਆ ਆਉਣਾ ਤੇ ਉੱਥੋਂ ਸਕੂਲ ਕੋਲ ਚਲਾ ਗਿਆ, ਉੱਥੇ ਤਾਂ ਮੋਹਰੀ ਤੇ ਉਹ ਦੂਜਾ ਮੁੰਡੇ ਪੱਠੇ ਵੱਢਣ ਚੱਲੇ ਸੀ ਉੱਥੇ, ਤੇ ਉਹਨਾਂ ਨਾਲ ਜਾ ਕੇ ਤੇ ਮੈਂ ਵੀਡੀਓ ਉੱਥੇ ਬਣਾ ਲੈਣਾ। ਇਹ ਜਦੋਂ ਉੱਥੇ ਚਲਾ ਗਿਆ ਤੇ ਨਾ ਉਹ ਜਦੋਂ ਗੱਡੀਆਂ ਦੋ ਆਪਣੇ ਤਿੰਨ ਘਰ ਨੂੰ ਆ ਗਈਆਂ ਪੁਲਿਸ ਦੀਆਂ, ਤੇ ਚਾਰ ਪੰਜ ਗੱਡੀਆਂ ਬਾਹਰ ਨੂੰ ਗਈਆਂ ਖੇਤ ਆਪਣੇ ਨੂੰ। ਉਹ ਕਲੇਸ਼ਨ ਤੇ ਨਹੀਂ, ਕਲੇਸ਼ਨ ਕੀ ਉਹਨੂੰ ਆਂਹਦੇ?
ਲੋਕੇਸ਼ਨ।
ਲੋਕੇਸ਼ਨ ਮੈਨੂੰ ਤਾਂ ਆਉਂਦੀ ਨਹੀਂ।
ਤੇ ਬਾਪੂ, ਜਦੋਂ ਚੱਲ ਆਹ ਵੀ ਗੱਲ ਹੋ ਗਈ, ਜਦੋਂ ਉਹਨੂੰ ਫੜ ਕੇ ਲੈ ਗਏ ਤੇ ਬਾਅਦ ਚੋਂ ਤੁਹਾਨੂੰ ਕੀ ਪਤਾ ਕਿੱਥੇ ਲੱਗਾ ਕਿ ਕਿੱਥੇ ਆ, ਕਿੰਨੇ ਦਿਨਾਂ ਤੱਕ ਗੱਲ ਹੋਈ, ਕਿੰਨੇ ਕੁ ਦਿਨਾਂ ਬਾਅਦ ਗੱਲ ਹੋਈ ਉਹਨਾਂ ਨਾਲ?
ਮੈਨੂੰ ਪੁੱਤ ਪਤਾ ਕੀ ਲੱਗਾ ਤੈਨੂੰ, ਆਹ ਉੱਥੇ ਗਏ ਤੇ ਉਹਨਾਂ ਮੁੰਡਿਆਂ ਕਿਹਾ ਵੀ ਉਹਨਾਂ ਨੇ ਪੁਲਿਸ ਆ ਗਈ। ਪੁਲਿਸ ਆ ਗਈ ਤੇ ਭੱਜ ਜਾ, ਤੇ ਉਹਨੇ ਕਿਹਾ ਮੈਂ ਨਹੀਂ ਭੱਜਣਾ, ਨਾ ਕੋਲ ਸਰੋਂ ਸਰੋਂ ਚ ਵੜ ਸਕਦੇ, ਉਹਨੇ ਕਿਹਾ ਮੈਂ ਨਹੀਂ ਭੱਜਣਾ।
ਵੀ ਸਿੰਘ ਦਾ ਕੰਮ ਨਹੀਂ ਭੱਜਣਾ।
ਉਹਨੇ ਵੀਡੀਓ ਬਣਾਈ।
ਵੀਡੀਓ ਭੱਜ ਕੇ ਉਹਨੇ ਬਣਾਈ। ਲੋਕ ਹੁਣ ਕਈ ਆਖਦੇ ਨੇ ਸਾਹ ਚੜ੍ਹ ਗਿਆ, ਵੀਡੀਓ ਬਣਾਈ ਇਹਨੇ ਭੱਜ ਗਿਆ। ਤੇ ਤੁਸੀਂ ਇੱਕ ਵਾਰੀ ਵੀਡੀਓ ਬਣਾ ਕੇ ਸਾਨੂੰ ਵਿਖਾਓ ਭਲਾ।
ਹਾਂ, ਹੁਣ ਆ ਕਿਤੇ ਵੀ ਪਹਿਲੋਂ ਪਹਿਲੋਂ ਖਬਰ ਫੈਲਾਤੀ ਕਿ ਕਿੱਥੋਂ ਫੜੀਚਾ, ਪਤਾ ਨਹੀਂ ਕਿੰਨੇ ਨਾਲ ਹਥਿਆਰ, ਤੇ ਵੀਡੀਓ ਜਦੋਂ ਪਤਾ ਲੱਗਾ ਤੇ ਜਿਹੜੇ ਗੋਦੀ ਮੀਡੀਆ ਵਾਲੇ ਸੀ ਉਹਨਾਂ ਨੇ ਵੀ ਫਿਰ ਉਹਨਾਂ ਦੀ ਵੀ ਨਹੀਂ ਖਬਰ ਫੈਲੀ, ਕਿਉਂਕਿ ਉਹਨੇ ਵੀਡੀਓ ਬਣਾ ਕੇ ਪਾਤੀ ਕਿ ਮੈਂ ਇੱਥੇ ਆ, ਇੱਥੋਂ ਸਾਰਾ ਕੁ। ਉਹਨੇ ਤਾਂ ਬੜਾ ਵਧੀਆ ਕੰਮ ਫਿਰ ਕੀਤਾ।
ਨਹੀਂ, ਉਹਨੇ ਬਹੁਤ ਵਧੀਆ ਕੀਤਾ, ਸਾਰੇ ਚੈਨਲਾਂ ਤੇ ਉਸੇ ਵੇਲੇ ਚੱਲਣ ਲੱਗ ਪਈ ਵੀਡੀਓ, ਸਾਰੇ ਚੈਨਲ ਬਾਹਰ ਖੇਤਾਂ 'ਚ ਫੜਿਆ। ਖੇਤਾਂ ਉਸੇ ਕਣਕ ਵਿੱਚ ਲੱਗੀ ਆਉਂਦੀ ਸੀ। ਤੇ ਉੱਥੇ ਫੜ ਕੇ ਤੇ ਇੱਥੋਂ ਫਿਰ ਆਂਹਦੇ ਨੇ, ਇੱਥੇ ਬਾਬਾ ਜੀ ਦੇ ਨਾਲ ਮੈਂ ਕਿਤੇ ਵਿਆਹ ਤੇ ਗਿਆ ਆ ਤੇ ਬਾਬਾ ਜੀ ਮੈਨੂੰ ਰਾਹ 'ਚ ਪਤਾ ਲੱਗਾ ਵੀ ਮੰਤਰੀ ਇਹਨਾਂ ਦੇ ਫੜ ਕੇ ਲੈ ਗਏ ਨੇ। ਤੇ ਮੈਂ ਕਿਹਾ ਪਤਾ ਨਹੀਂ ਕਾਹਦੇ ਮਾੜੇ ਮੋਟੇ ਜਿਹੇ ਕੋਲ ਨਾ ਫੜਿਆ ਉਹਨਾਂ ਨੇ। ਅੱਗੇ ਅੱਗੇ ਆਖ ਲੈਂਦੇ ਹੁੰਦੇ ਸੀ ਵੀ ਮੰਤਰੀ ਕਈ ਵਾਰ ਆਖ ਦਿੰਦੇ ਸੀ ਵੀ ਉਹ ਮੈਂ ਕਈਆਂ ਦਾ ਪਰਚਾ ਇਹਨਾਂ ਕਰਤਾ, ਮੂੰਹ ਮਾਸਕ ਨਹੀਂ ਲਾਇਆ ਤੁਸੀਂ।
ਮਾਸਕ।
ਤੇ ਇਸ ਘਰੋਂ ਜਾ ਕੇ ਤੇ ਉੱਥੇ ਜਾ ਕੇ ਨਾ ਆਪਣੇ ਸੜਕ ਤੇ ਜਾ ਕੇ ਪਤਾ ਪਰਚਾ ਕਰਤਾ ਸੀ, ਇੱਥੋਂ ਇਹਨੂੰ ਫੜਿਆ। ਤੇ ਫੜਿਆ ਇੱਥੋਂ ਘਰੋਂ ਲਗਾਏ ਵੀ ਉਹ ਵੀ ਨਾਲ ਉਦੋਂ ਆ ਮੀਡੀਆ ਦੇ ਆਏ ਹੋਏ ਸੀ, ਮੀਡੀਆ ਨੇ ਆਣ ਕੇ ਇਹਨੂੰ ਇੱਥੇ ਜਦੋਂ ਆਪਾਂ ਬਣਾ ਲੈਂਦੇ ਹਾਂ ਵੀਡੀਓ, ਵੀਡੀਓ ਬਣਾ ਕੇ ਪਿੱਛੋਂ ਗੱਲ ਕੀਤੀ, ਪਿੱਛੋਂ ਪੁਲਿਸ ਆ ਗਈ। ਪੁਲਿਸ ਆ ਗਈ ਤੇ ਫੜ ਕੇ ਲੈ ਗਈ ਤੇ ਚੱਲ ਉਹ ਦੂਜਾ ਆਂਹਦੇ ਤੂੰ ਮਾਸਕ ਨਹੀਂ ਲਾਇਆ।
NSA ਲੱਗੀ ਰਹੀ ਤੇ ਹੁਣ ਕਿੰਨੇ ਟਾਈਮ ਹੋ ਗਿਆ NSA ਲੱਗੀ ਨੂੰ?
ਪੁੱਤ ਇਹਨਾਂ ਨਾ NSA ਜਦੋਂ ਇੱਥੋਂ ਚਲੇ ਗਏ ਤੇ ਫਿਰ ਥਾਣੇਦਾਰ ਜਿਹੜਾ ਲੱਗਿਆ ਸੀ, ਉਹ ਫਿਰ ਨਾ ਉੱਥੇ ਜਾ ਕੇ ਜਦੋਂ ਇਹਨਾਂ ਨੂੰ ਉਤਾਰਿਆ ਗੁਹਾਟੀ, ਤੇ ਉੱਥੇ ਫਿਰ ਥਾਣੇਦਾਰ ਨੇ ਨਾ ਗੁਹਾਟੀ ਉਤਾਰ ਕੇ ਤੇ ਜਦੋਂ ਉੱਥੇ ਗਾਂਹ ਗਏ ਨੇ ਵੀ ਡਿਬਰੂਗੜ੍ਹ, ਉੱਥੋਂ ਗਾਂਹ ਗੱਡੀਆਂ ਤੇ ਗਏ ਨੇ ਗੁਹਾਟੀ ਤੋਂ, ਤੇ ਉੱਥੇ ਜਾ ਕੇ ਫਿਰ ਥਾਣੇਦਾਰ ਜਿਹੜਾ ਲੱਗਿਆ ਸੀ। ਤੇ ਅਸੀਂ ਤੇ ਥਾਣਿਓਂ ਆ ਗਏ ਤੇ ਨਾਲ ਚਾਚੇ ਹੋਰੀਂ ਬਾਪੂ ਦੂਜੇ ਵੀ ਗਏ ਹੋਏ ਸੀ ਤੇ ਅਸੀਂ ਉੱਥੇ ਫਾਰਮ ਤੇ ਹਾਂ ਤੇ ਮੈਨੂੰ ਫੋਨ ਆ ਗਿਆ। ਮੈਨੂੰ ਉਹਨੇ ਮੰਤਰੀ ਨੂੰ ਅਸੀਂ ਨਾ ਡਿਬਰੂਗੜ੍ਹ ਲੈ ਗਏ ਆਂ। ਅੱਛਾ। ਮੈਂ ਕਿਹਾ ਡਿਬਰੂਗੜ੍ਹ ਲੈ ਗਏ, ਕੋਈ ਉਹਨੇ ਕੁੱਤੀ ਨੂੰ ਸੋਟਾ ਨਹੀਂ ਮਾਰਿਆ, ਕੋਈ ਬਿੱਲੀ ਨੂੰ ਨਹੀਂ ਮਾਰਿਆ ਤੇ ਡਿਬਰੂਗੜ੍ਹ ਲੈ ਗਏ। ਪੱਠੇ ਵੱਢਦਾ ਬੰਦਾ ਫੜ ਕੇ ਤੇ ਡਿਬਰੂਗੜ੍ਹ ਵੇਖ ਲਓ ਲੈ ਕੇ ਤੇ NSA ਲਾ ਤੀ।
ਤੂੰ ਤੇ ਬਾਪੂ ਮੈਨੂੰ ਫੋਨ ਲਾ ਕੇ ਪੁੱਛਿਆ ਕਿ ਡਿਬਰੂਗੜ੍ਹ ਕਿਹੜਾ ਪਿੰਡ ਆ?
ਮੈਂ ਤਾਂ ਪਿੰਡ ਹੀ ਬਣਾਇਆ ਸੀ ਨਾ, ਉੱਥੇ ਡਿਬਰੂਗੜ੍ਹ ਪਿੰਡ ਹੋਣਾ ਏ ਪੰਜਾਬ ਵਿੱਚ ਪਤਾ ਨਹੀਂ ਇਹਦਾ ਅਸਾਮ ਵਿੱਚ ਡਿਬਰੂਗੜ੍ਹ ਜਿੱਥੇ ਆਖਰੀ ਏ, ਆਖਰੀ ਅਸਾਮ ਦਾ ਜਿੱਥੇ ਸ਼ਹਿਰ, ਉਹ ਡਿਬਰੂਗੜ੍ਹ ਏ।
ਪੰਜਾਬ 'ਚ।
ਜਦੋਂ ਉੱਥੇ ਲੈ ਗਏ ਤੇ ਉਹਨਾਂ ਮੈਨੂੰ ਫੋਨ ਕੀਤਾ ਵੀ ਮੰਤਰੀ ਨੂੰ ਉੱਥੇ ਲੈ ਗਿਆ। ਉਹਨੇ 2 ਮਿੰਟ ਗੱਲ ਕੀਤੀ, 2 ਮਿੰਟ ਤੇ ਬਾਪੂ ਨੇ ਉੱਥੇ ਕਰਾ ਤੀ ਫਾਰਮ ਵਾਲੇ।
ਕਿੰਨੇ ਸਾਲ ਹੋ ਗਏ ਉੱਥੇ NSA ਲੱਗੀ ਨੂੰ? 3 ਸਾਲ ਤੇ ਉੱਥੇ ਲੱਗੀ,
ਨਹੀਂ, 2 ਸਾਲ। 2 ਸਾਲ ਪੁੱਤ ਉੱਥੇ NSA ਲੱਗੀ ਏ। ਹੁਣ ਇਹਨਾਂ ਦੀ ਟੁੱਟ ਗਈ NSA ਤੇ ਇਹਨਾਂ ਨਵਾਂ ਬੰਦਿਆਂ ਨੂੰ ਇੱਧਰ ਲੈ ਆਂਦਾ ਏ। ਹਾਂ। ਤੇ ਜਿਹੜਾ ਭਾਈ ਅੰਮ੍ਰਿਤਪਾਲ ਏ, ਉਹਨੂੰ ਇਹਨਾਂ ਸਾਲ ਦੀ ਇੱਕ ਹੋਰ ਵਧਾ ਦਿੱਤੀ। ਅੱਛਾ। ਵੀ ਉਹਨਾਂ ਸਾਲ ਦੀ ਵਧਾ ਦਿੱਤੀ, ਇਹਨਾਂ ਨਵਾਂ ਨੂੰ ਇੱਧਰ ਲੈ ਆਂਦਾ। ਇਹਨਾਂ ਵੀ ਅੱਡੋ ਅੱਡ ਕਰਤਾ, ਕਿਸੇ ਦੋ ਕਰਤੇ, ਕਿਤੇ ਚਾਰ ਪੰਜ ਕਰਤੇ ਤੇ ਕਿਤੇ ਦੋ ਦੋ ਕਰਤੇ ਨੇ। ਤੇ ਉਹ NSA ਕੋਲ 2 ਸਾਲ ਜਿਹੜੀ ਉੱਧਰਲੀ, ਉਹ ਤਾਂ ਗਿਣਦੇ ਹੀ ਨਹੀਂ ਵਿੱਚ, ਵੀ ਉਹ ਕੈਦ ਹੀ ਨਹੀਂ ਗਿਣਦੇ ਜਿਹੜੀ NSA ਉੱਥੇ ਲੱਗੀ ਏ। ਇਹ ਕੈਦ ਆਂਹਦੇ ਗਿਣਨੀ ਜਿਹੜੀ ਇੱਥੇ ਹੁਣ ਕਰਦੇ ਪਏ ਨੇ, ਇਹ ਕੈਦ ਗਿਣਨੀ ਉਹਨਾਂ ਨੇ।
ਤੇ NSA ਕਾਹਦੀ ਪੁੱਤ ਲਾਉਣੀ ਸੀ? ਉਹ ਕਿਹੜੇ ਏਡੇ ਏਡੇ ਹੈਗੇ ਸੀ ਬੜੇ ਖਾੜਕੂ ਸੀ ਜਿਹੜੇ NSA ਲਾਉਣੀ, ਇਹ ਤਾਂ ਧੱਕਾ ਇਹ। ਚਲੋ ਜਿਹੜਾ ਜਿਹਦੇ ਹੱਥ ਰਾਜ, ਉਹ ਸਾਰਾ ਕੁਝ ਕਰ ਲੈਂਦਾ।
ਹਾਂ, ਤੇ ਉਹ ਹੁਣ ਭਗਤ ਬਾਪੂ, ਹੁਣ 2027 ਚ ਚੱਲ ਬਾਹਰ ਆ ਹੀ ਜਾਣਾ ਏ।
2027 ਤੋਂ ਪਹਿਲਾਂ ਆ ਜਾਣਾ ਬਾਹਰ ਕੇ ਉਦੋਂ ਪਹਿਲਾਂ ਆ ਜਾਣਾ ਉਹਨਾਂ ਨੇ ਬਾਹਰ।
ਤੇ ਸਾਰੀਆਂ ਸੰਗਤਾਂ ਸਾਹਮਣੇ ਆਹੀ ਬੇਨਤੀ, ਜਿਹੜੇ ਸਵਾਲ ਜਵਾਬ ਆ ਸਾਨੂੰ ਜਰੂਰ ਕਮੈਂਟਾਂ 'ਚ ਲਿਖ ਕੇ ਦੱਸਿਆ ਕਰੋ ਤੇ ਅਸੀਂ ਹੋਰ ਵੀ ਜਰੂਰ ਵੀਡੀਓ ਬਣਾਵਾਂਗੇ। ਤੇ ਇੰਨੀ ਕੁ ਬੇਨਤੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲੇ ਸਾਡੇ ਪੇਜ ਨੂੰ ਆਵਲੇ ਨੂੰ ਫੋਲੋ ਕਰੋ ਵੱਧ ਤੋਂ ਵੱਧ ਤੇ
ਫੋਲੋ ਕਰੋ ਤੇ ਨਾਲੇ ਦੂਜਾ ਕਮੈਂਟ ਕਰੋ ਤੇ।
ਵਾਹਿਗੁਰੂ।